ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ, ਇਹ ਹੈ ਡੈਰੀ ਫਾਰਮਿੰਗ ਦੇ ਨਾਲ ਜੁੜੇ ਹੋਏ ਕਿਸਾਨ ਵੀਰਾਂ ਦੇ ਲਈ, ਤੇ ਜਿਹੜੇ ਮੇਰੇ ਵੀਰ ਡੇਅਰੀ ਫਾਰਮਿੰਗ ਕਰਦੇ ਨੇ ਉਹਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਵਾਲੀ ਗੱਲ ਹੈ, ਕਿਉਂਕਿ ਨਵੀਂ ਸਬਸਿਡੀ ਸਕੀਮ ਲਾਂਚ ਹੋ ਚੁੱਕੀ ਹੈ ਜੀ ਪੰਜਾਬ ਸਰਕਾਰ ਵੱਲੋਂ, ਤੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ, ਸਾਰੀ ਜਾਣਕਾਰੀ ਦੇਵਾਂਗੇ ਤੇ ਕਿਸ ਕਿਸ ਪ੍ਰੋਡਕਟ ਦੇ ਵਿੱਚ ਕਿੰਨੀ ਕਿੰਨੀ ਸਬਸਿਡੀ ਮਿਲ ਰਹੀ ਹੈ। ਤੇ ਬਾਕੀ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਥੋੜ੍ਹੀ ਜਿਹੀ ਰਿਕੁਐਸਟ ਹੈ ਜੀ, ਆਪਣੇ ਵੀਰ ਸਮਝ ਕੇ, ਤਾਂ ਕਿ ਅਸੀਂ ਅਜਿਹੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ, ਤਾਂ ਕਿ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਵਾ ਹੋਵੇਗਾ, ਤੁਹਾਡੇ ਤੱਕ ਅਜਿਹੀਆਂ ਵੀਡੀਓਜ਼ ਪਹੁੰਚਦੇ ਰਹਿਣਗੇ, ਤੁਸੀਂ ਸਕੀਮਾਂ ਦਾ ਫਾਇਦਾ ਚੁੱਕਦੇ ਰਹੋਗੇ। ਤੇ ਜਿਹਦੇ ਵਿੱਚ ਸਕੀਮਾਂ ਨੇ ਖਾਸ ਕਰਕੇ ਡੇਅਰੀ ਫਾਰਮਿੰਗ ਦੀਆਂ, ਪਸ਼ੂ ਦੀ ਸ਼ੈੱਡਾਂ ਲਈ, ਪਸ਼ੂਆਂ ਦੇ ਲਈ, ਚਾਰੇ ਵੱਢਣ ਵਾਲੀ ਮਸ਼ੀਨ ਦੇ ਲਈ ਅਤੇ ਦੁੱਧ ਕੱਢਣ ਵਾਲੀ ਮਸ਼ੀਨ, ਤੇ ਉਸ ਤੋਂ ਇਲਾਵਾ ਇੱਕ ਸਕੀਮ ਹੋਰ ਹੈ, ਤੁਹਾਨੂੰ ਸਾਰਾ ਕੁਝ ਦਵਾਂਗੇ। ਤੇ ਸਕੀਮ ਦੀ ਗੱਲ ਕਰ ਲਈਏ ਤਾਂ ਵੀਡੀਓ ਥੋੜ੍ਹੀ ਜਿਹੀ ਕੁਆਲਿਟੀ ਵਧਾ ਕੇ ਦੇਖਿਓ, 320 ਤੋਂ ਉੱਪਰ ਕਰ ਲਿਓ ਕੁਆਲਿਟੀ, ਤਾਂ ਕਿ ਤੁਹਾਨੂੰ ਪ੍ਰੋਪਰ ਸਕਰੀਨ ਦੇ ਉੱਪਰ ਵਿਜ਼ੀਬਲ ਹੋ ਸਕੇ ਤੇ ਮੇਰੀ ਤੁਹਾਨੂੰ ਆਵਾਜ਼ ਅਗਰ ਪ੍ਰੋਪਰ ਆਉਂਦੀ ਹੈ ਤਾਂ ਤੁਸੀਂ ਸਮਝ ਜਾਓਗੇ ਉਸ ਨੂੰ ਦੇਖ ਕੇ। ਪਹਿਲੀ ਸਕੀਮ ਜਿਹੜੀ ਹੈ ਜੀ, ਉਹ ਹੈ ਸਕੀਮ ਨੰਬਰ 1, ਪਸ਼ੂ ਖਰੀਦਣ ਦੇ ਲਈ। ਇਹਦੇ ਵਿੱਚ ਤੁਸੀਂ 2 ਤੋਂ ਲੈ ਕੇ 20 ਦੁਧਾਰੂ ਪਸ਼ੂ ਖਰੀਦ ਸਕਦੇ ਹੋ, ਜਿਨ੍ਹਾਂ ਦੀ ਮੈਕਸੀਮਮ ਪਰ ਯੂਨਿਟ 14 ਲੱਖ ਤੱਕ ਦੱਸੀ ਗਈ ਹੈ। ਸ਼ਾਇਦ ਇਹਦੇ ਵਿੱਚ ਥੋੜ੍ਹਾ ਬਹੁਤਾ ਮੈਨੂੰ ਲੱਗਦਾ ਕੋਈ ਕਰੈਕਸ਼ਨ ਹੈ, ਕੋਈ 14 ਲੱਖ ਦਾ ਕੋਈ ਪਸ਼ੂ ਐਡਾ ਫਿਰ ਵੀ ਦੇਖਿਆ ਜਾਵੇ ਤਾਂ ਬਹੁਤ ਹੀ ਕੋਈ ਜ਼ਿਆਦਾ ਕਿਸਮ ਦਾ ਹੁੰਦਾ, ਪਰ ਐਵਰੇਜ ਗੱਲ ਕਰੀਏ ਲੱਖ 1.5 ਲੱਖ ਤੱਕ ਆਪਣਾ ਵਧੀਆ ਮੱਝ ਤਾਂ ਮੈਕਸੀਮਮ 2 ਲੱਖ ਤੱਕ ਕਿਸੇ ਬਹੁਤ ਜ਼ਿਆਦਾ ਨਸਲੀ ਦੀ ਮੱਝ ਆ ਜਾਂਦੀ ਹੈ ਜੀ। ਲੱਖ ਤੋਂ 1.5 ਲੱਖ ਦੇ ਵਿੱਚ ਵਿੱਚ ਵਧੀਆ ਮੱਝ ਆ ਜਾਂਦੀ ਹੈ। ਤੇ ਇਹਦੇ ਵਿੱਚ ਜਿਹੜੀ ਸਕੀਮ ਦੱਸੀ ਗਈ ਹੈ ਜੀ 25% ਜਾਂ ਫਿਰ 17,500, ਠੀਕ ਹੈ। ਜਿੱਥੇ ਤੱਕ ਮੈਨੂੰ ਲੱਗਦਾ ਹੈ ਇਹ ਥੋੜ੍ਹਾ ਜਿਹਾ ਕੋਈ ਗਲਤੀ ਹੋ ਚੁੱਕੀ ਹੈ, 17 ਲੱਖ 14 ਲੱਖ ਨਹੀਂ ਸੀ, ਕਿ ਕੋਈ ਹੋਰ ਅਮਾਊਂਟ ਹੋਈ ਹੋਏਗੀ, ਉਹ ਮੈਂ ਤੁਹਾਨੂੰ ਰੈਕਟੀਫਾਈ ਕਰਕੇ ਦੱਸ ਦੇਵਾਂਗਾ। ਤੇ ਜਨਰਲ ਕੈਟਾਗਰੀ ਲਈ 25%, 17,500 ਮਿਨੀਮਮ ਸਬਸਿਡੀ, ਤੇ SC ST ਵੀਰਾਂ ਲਈ 33% ਸਬਸਿਡੀ ਜਾਂ ਫਿਰ 23,100 ਰੁਪਏ ਦੀ ਸਬਸਿਡੀ, ਜੋ ਵੀ ਇਹਨਾਂ ਦੇ ਵਿੱਚੋਂ ਸੂਟ ਕਰੇਗੀ ਤੁਹਾਡੇ ਸਕੀਮ ਦੇ ਹਿਸਾਬ ਨਾਲ। ਦੂਜੀ ਕਰ ਲਈਏ ਤਾਂ ਦੂਜੀ ਹੈ ਜੀ ਕੈਟਲ ਸ਼ੈੱਡ। ਤੁਸੀਂ ਪਸ਼ੂ ਖਰੀਦ ਲਏ, ਹੁਣ ਤੁਸੀਂ ਸ਼ੈੱਡ ਪਾਉਣੀ ਹੈ। ਸ਼ੈੱਡ ਪਾਉਣ ਦੇ ਵਿੱਚ 4 ਲੱਖ ਤੋਂ ਲੈ ਕੇ 6 ਲੱਖ ਦਾ ਜਿਹੜਾ ਖਰਚਾ ਆਉਂਦਾ ਹੈ, ਇੱਕ ਵਧੀਆ ਡੇਅਰੀ ਫਾਰਮਿੰਗ ਦੀ ਸ਼ੈੱਡ ਲਈ 4 ਤੋਂ ਲੈ ਕੇ 6 ਤੱਕ ਖਰਚਾ ਆਉਂਦਾ ਹੈ, ਤਾਂ 25% ਦੀ ਸਬਸਿਡੀ ਹੈ, ਜਿਹਦੇ ਵਿੱਚ 1 ਲੱਖ ਤੋਂ ਲੈ ਕੇ 1.5 ਲੱਖ ਰੁਪਏ ਦੀ ਜਿਹੜੀ ਸਕੀਮ ਹੈ ਉਹ ਹੈਗੀ ਜੀ ਆਪਣੀ ਜਨਰਲ ਕੈਟਾਗਰੀ ਦੇ ਵੀਰਾਂ ਲਈ। ਤੇ SC ST ਜਿਹੜੇ ਕਿਸਾਨ ਨੇ ਉਹਨਾਂ ਲਈ 25 ਲੱਖ, 25%, 1 ਤੋਂ 1.5 ਲੱਖ, ਦੋਨਾਂ ਵਾਸਤੇ ਸੇਮ ਸਕੀਮ ਹੈ ਜੀ। ਤੀਜੀ ਆ ਜਾਂਦੀ ਹੈ, ਤੁਸੀਂ ਪਸ਼ੂ ਖਰੀਦ ਲਏ, ਸ਼ੈੱਡ ਪਾ ਲਈ, ਹੁਣ ਤੁਹਾਡਾ ਆ ਜਾਂਦਾ ਚਾਰਾ ਕੱਟਣ ਵਾਲੀ ਮਸ਼ੀਨ। ਚਾਰਾ ਕੱਟਣ ਵਾਲੀ ਸਿੰਗਲ ਰੋ ਫੋਡਰ ਹਾਰਵੈਸਟਰ, ਜਿਹੜੀ ਕਿ ਟਰੈਕਟਰ ਦੇ ਨਾਲ ਚੱਲਦੀ ਹੈ, ਤੇ ਸਿੰਗਲ ਰੋ ਜਿਹੜੀ ਮੱਕੀ ਦੀ ਹੁੰਦੀ ਹੈ ਜੀ, ਉਹਨੂੰ ਇੱਕ ਲਾਈਨ ਨੂੰ ਵੱਢ ਦਿੰਦੀ ਹੈ, ਉਹਦਾ ਚਾਰਾ ਬਣਾ ਦਿੰਦੀ ਹੈ। ਉਹਦੀ ਕੀਮਤ ਜਿਹੜੀ 2.5 ਲੱਖ ਤੈਅ ਕੀਤੀ ਗਈ ਹੈ, ਜਿਹਦੇ ਵਿੱਚ ਉੱਕੀ ਚੁੱਕੀ ਤੁਹਾਨੂੰ ਜਨਰਲ ਕੈਟਾਗਰੀ ਦੇ ਵਿੱਚ 50,000 ਰੁਪਈਆ ਸਬਸਿਡੀ ਹੈ ਜੀ, ਤੇ SC ST ਵੀਰਾਂ ਦੇ ਲਈ 63,000 ਸਬਸਿਡੀ ਦੱਸੀ ਗਈ ਹੈ। ਫਿਰ ਤੁਸੀਂ ਆ ਜਾਂਦੇ ਚੌਥੇ ਨੰਬਰ ਤੇ ਦੁੱਧ ਕੱਢਣ ਵਾਲੀ machine, milking machine double bucket, ਕਿਉਂਕਿ ਡੇਅਰੀ ਫਾਰਮਿੰਗ ਦੇ ਵਿੱਚ ਡਬਲ ਬਕਟ ਦੀ ਲੋੜ ਰਹਿੰਦੀ ਹੈ, ਜ਼ਿਆਦਾ ਦੁੱਧ ਕੱਢਣਾ ਹੁੰਦਾ ਪਸ਼ੂਆਂ ਦਾ, ਤੇ ਉਹਦੇ ਲਈ ਜਿਹੜੀ ਸਕੀਮ ਹੈ ਉਹਦੇ ਵਿੱਚ ਜਿਹੜੀ ਕੀਮਤ ਤੈਅ ਕੀਤੀ ਗਈ ਹੈ ਪਰ ਯੂਨਿਟ ਇੱਕ ਯੂਨਿਟ ਜੋ ਮਸ਼ੀਨ ਦੀ ਕੀਮਤ ਪੈਂਦੀ ਉਹ ਹੈਗੀ 48,732 ਤੈਅ ਕੀਤੀ ਗਈ ਹੈ, ਜਿਸ ਦੇ ਉੱਪਰ ਸਬਸਿਡੀ 50% ਹੈ ਜੀ, 24,366 ਰੁਪਏ ਸਬਸਿਡੀ ਮਿਲੇਗੀ। SC ST ਵੀਰਾਂ ਲਈ ਵੀ ਸੇਮ ਹੀ ਹੈ, ਜਨਰਲ ਤੇ SC ST ਵੀਰਾਂ ਲਈ ਸੇਮ ਹੈ, 50%, 24,366। ਤੇ ਪੰਜਵੇਂ ਨੰਬਰ ਤੇ ਆਉਂਦੀ ਹੈ ਜੀ automatic silage baler cum wrapper machine। ਤੁਸੀਂ ਪਸ਼ੂ ਖਰੀਦ ਲਏ, ਸ਼ੈੱਡ ਪਾ ਲਈ, ਚਾਰਾ ਕੱਟ ਕੇ ਰੱਖ ਲਿਆ ਜੀ, ਦੁੱਧ ਕੱਢ ਲਿਆ, ਪਰ ਉਹ ਚਾਰਾ ਕੱਟਣ ਤੋਂ ਬਾਅਦ ਜਿਹੜਾ ਚਾਰਾ ਅਸੀਂ ਸਟੋਰ ਕਰਨਾ ਹੈ, ਉਹ ਅਸੀਂ ਸਾਈਲੇਜ ਬਣਾਵਾਂਗੇ, ਅਚਾਰ ਪਾਵਾਂਗੇ। ਅਚਾਰ ਪਾਉਣ ਦੀ ਜਿਹੜੀ ਮਸ਼ੀਨ ਹੈ, ਉਹ 14 ਲੱਖ ਰੁਪਇਆ ਉਸ ਦੀ ਕਾਸਟ ਹੁੰਦੀ ਹੈ ਜੀ। ਠੀਕ ਹੈ ਜੀ। ਉਹ ਅਚਾਰ ਇੱਕ ਕਿਸਾਨ ਵੀਰ ਦੀ ਸਭ ਤੋਂ ਜਿਹੜੀ ਛੋਟੀ ਯੂਨਿਟ ਹੈ, ਉਸ ਛੋਟੀ ਯੂਨਿਟ ਦਾ ਪ੍ਰਾਈਸ 14 ਲੱਖ ਰੁਪਇਆ ਹੁੰਦਾ ਹੈ। ਇੱਕ ਅਗਰ ਨਾਰਮਲ ਕਿਸਾਨ ਆਪਣੇ ਨਾਰਮਲ ਆਪਣੇ ਤੱਕ ਆਪਣਾ ਕੰਮ ਅਚਾਰ ਬਣਾਉਣ ਦਾ ਖੁਦ ਸ਼ੁਰੂ ਕਰਨਾ ਚਾਹੁੰਦਾ ਤਾਂ 14 ਲੱਖ ਦੀ ਮਸ਼ੀਨ ਆਉਂਦੀ ਹੈ ਜੀ, ਤੇ ਜਿਹਦੇ ਵਿੱਚ 40% ਸਬਸਿਡੀ ਹੈ ਜਾਂ ਫਿਰ ਮੈਕਸੀਮਮ 5,60,000 ਰੁਪਈਆ, ਜੋ ਵੀ ਤੁਹਾਨੂੰ ਸੂਟ ਕਰੇਗਾ ਤੁਹਾਡੀ ਸਕੀਮ ਦੇ ਹਿਸਾਬ ਨਾਲ, ਉਹ ਤੁਹਾਨੂੰ ਮਿਲ ਜਾਵੇਗਾ ਜਨਰਲ ਕੈਟਾਗਰੀ ਦੇ ਵਿੱਚ। SC ST ਦੀ ਗੱਲ ਕਰੀਏ, ਉੱਥੇ ਵੀ ਸੇਮ ਹੈ ਜੀ, 40% ਜਾਂ ਫਿਰ 5,60,000 ਰੁਪਈਆ ਤੁਹਾਡੇ ਤੱਕ ਸਰਕਾਰ ਵੱਲੋਂ ਸਬਸਿਡੀ ਦੇ ਦੁਆਰਾ ਪਹੁੰਚਾਇਆ ਜਾਵੇਗਾ। ਇਹ ਸਕੀਮ ਸੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਕੀਮ ਦੀ ਜਾਣਕਾਰੀ ਮਿਲ ਗਈ ਹੋਵੇਗੀ। ਤੁਸੀਂ ਹੁਣ ਇਸ ਸਕੀਮ ਦੇ ਬਾਰੇ ਥੋੜ੍ਹੀ ਬਹੁਤੀ ਘੋਖ ਕਰੋਗੇ ਤੇ ਤੁਹਾਨੂੰ ਅਗਰ ਲੱਗਦਾ ਹੈ ਕਿ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਅਸੀਂ ਖੇਤੀਬਾੜੀ ਦੇ ਰਿਲੇਟਡ, ਮੌਸਮ ਦੇ ਰਿਲੇਟਡ, ਫਾਰਮਿੰਗ ਦੇ ਹੋਰ ਕਿੱਤੇ ਧੰਦੇ, ਕਿੱਤੇ ਜੋ ਵੀ ਸਹਾਇਕ ਧੰਦੇ ਨੇ, ਸੰਦਾਂ ਦੇ ਰਿਲੇਟਡ ਸਾਰੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨਾਂ ਦੇ ਲਈ ਸਬਸਿਡੀਆਂ ਦੀ ਸਕੀਮਾਂ, ਲੋਨਾਂ ਦੀਆਂ ਸਕੀਮਾਂ ਬੈਂਕਾਂ ਦੀਆਂ ਤੇ ਹੋਰ ਕੋਈ ਵੀ ਜੋ ਮੌਸਮ ਵਿਭਾਗ ਵੱਲੋਂ ਜਾਂ ਫਿਰ ਸਰਕਾਰ ਵੱਲੋਂ ਜੋ ਵੀ ਨੋਟੀਫਿਕੇਸ਼ਨਾਂ ਜਾਰੀ ਹੁੰਦੀਆਂ ਨੇ ਬੀਜਾਂ ਦੇ ਪ੍ਰਤੀ, ਕਿਸੇ ਤਰੀਕੇ ਦੀ ਮੰਡੀਆਂ ਦੇ ਪ੍ਰਤੀ ਜਾਂ ਫਿਰ ਕੋਈ ਹੋਰ ਅਲਰਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਅਗਰ ਤੁਹਾਨੂੰ ਉਹ ਜਾਣਕਾਰੀ ਚਾਹੀਦੀ ਹੈ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਤੁਹਾਨੂੰ ਉਹ ਨੋਟੀਫਿਕੇਸ਼ਨਾਂ, ਉਹ ਵੀਡੀਓਜ਼ ਮੌਕੇ ਸਿਰ ਮਿਲਦੀਆਂ ਰਹਿਣਗੀਆਂ ਤੇ ਤੁਸੀਂ ਲਾਹੇਵੰਦ ਹੋ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋਗੇ। ਸਾਰੇ ਦਰਸ਼ਕ ਵੀਰ ਜਿਹੜੇ ਚੈਨਲ YouTube Wale Farmer ਦੇਖ ਰਹੇ ਨੇ, ਉਹਨਾਂ ਦਾ ਧੰਨਵਾਦ ਜੀ।